ਸਾਡੇ ਬੱਚਿਆਂ ਲਈ ਇੱਥੇ ਕੋਈ ਮੈਡੀਕਲ ਕਾਲਜ ਬਣਾਵੇ ਕੋਈ ਗਵਰਨਮੈਂਟ ਕਾਲਜ ਬਣਾਵੇ ਜਾਂ ਕੋਈ ਸਟੇਡੀਅਮ ਬਣਾਵੇ ਬਿਲਕੁਲ ਨਹੀਂ ਰੁਕਦੇ ਅਸੀਂ ਬਣਾ ਸਕਦੇ ਨੇ ਪਰ ਜੇਕਰ ਕਿਸੇ ਕਾਰਪੋਰੇਟ ਘਰਾਣੇ ਨੂੰ ਫਰੀਜ ਜ਼ਮੀਨ ਦੇਣਾ ਉਹ ਬਰਦਾਸ਼ਤ ਨਹੀਂ ਕਰਨੀ ਉਹ ਗੱਲ ਹੈਗੀ ਤੁਸੀਂ ਉਸ ਵਾਸਤੇ ਇਕੱਠੇ ਹੋਏ ਹੋ ਵਧਾਈ ਦੇ ਪੱਤਰੋਂ ਪਰ ਸਾਥਿਓ ਜਿਹੜੀ ਲੜਾਈ ਹੈ ਲੜਾਈ ਹਮੇਸ਼ਾ ਧਰਮੇ ਨਾਲ ਉਹ ਸੋ ਸਮਝ ਕੇ ਲੜਨਾ ਪੈਂਦਾ ਫੇਰ ਲੜਾਈ ਦਿੱਤੀ ਜਾਂਦੀ ਹੈ ਜੇ ਕਿਸੇ ਨੂੰ ਐਂ ਲੱਗਦਾ ਹੈ ਵੀ ਅੱਜ ਐਸਡੀਐਮ ਆ ਗਿਆ ਐਸਐਚਓ ਆਜੂ ਇਹ ਅੱਜੇ ਨਹੀਂ ਬੜ ਜੂਗੀ ਕਈ ਭੜਾ ਚੱਲਣਗੇ ਇਸ ਲੜਾਈ ਦੇ ਦੂਜੀ ਗੱਲ ਆਪਾਂ ਕਦੇ ਵੀ ਗੱਲਬਾਤ ਤੋਂ ਨਹੀਂ ਭੱਜਦੇ ਹੁੰਦੇ ਜਿਹੜਾ ਬੰਦਾ ਗੱਲਬਾਤ ਤੋਂ ਭੱਜਦਾ ਸਮਝ ਲਓ ਉਹਨਾਂ ਦੇ ਪੱਲੇ ਕੁਝ ਹੈ ਨਹੀਂ ਤੁਹਾਡੇ ਯਾਦ ਹੋਊਗਾ ਆਪਾਂ ਖੇਤੀ ਕਾਲੇ ਕਾਨੂੰਨ ਬੱਸ ਕਰਵਾ ਕੇ ਆਏ ਆਂ ਜਦੋਂ ਵੀ ਜਾਨੀ ਕਿ ਖੇਤੀ ਮੰਤਰੀ ਵੱਲੋਂ ਸੱਦਾ ਹੰਦਾ ਸੀ ਵੀ ਗੱਲਬਾਤ ਕਰਨੀ ਹੈ ਆਪਣੇ ਕਿਸਾਨਾਂ ਨੇ ਇਹ ਗੱਲ ਕਹੀ ਹੈ ਕਦੇ ਵੀ ਅਸੀਂ ਗੱਲਬਾਤ ਨਹੀਂ ਕਰਨ ਜਾਂਦੇ ਜੇ ਮੰਤਰੀ ਉਰੇ ਆਵੇ ਮੋਦੀ ਉਰੇ ਆਵੇ ਕਦੇ ਨਹੀਂ ਕਿਹਾ ਸਰਕਾਰ ਨੂੰ ਭਜਾ ਕੇ ਪਹਿਲਾਂ ਸਰਕਾਰ ਭਜਾਈਏ ਗੱਲਬਾਤ ਤੋਂ 26 ਜਨਵਰੀ ਤੋਂ 2 ਦਿਨ ਪਹਿਲਾਂ ਲਾਸਟ ਸਰਕਾਰ ਆਪ ਭਜਈਏ ਗੱਲਬਾਤੋਂ ਕਿਸਾਨ ਨਹੀਂ ਭਜੇ ਹੈਗੇ ਇਸ ਕਰਕੇ ਸਾਥੀਓ ਅਸੀਂ ਤੁਹਾਨੂੰ ਕਿਹਾ ਸੀ ਵੀ ਉਰੇ ਗੱਲਬਾਤ ਨਹੀਂ ਬਣਦੀ ਹੈਗੀ ਅਸੱਤੂਆਈ ਸੀ ਹੁਣ ਬਣੀ ਕੋਈ ਗੱਲ ਕਿਉਂਕਿ ਭਾਵਨਾ ਸਾਰਿਆਂ ਦੀ ਠੀਕ ਹੈ ਇੱਕੇ ਹੈ ਵੀ ਜ਼ਮੀਨ ਬਚਾਣੀ ਹੈ ਇਹ ਕੋਈ ਭਾਵਨਾ ਚ ਕੋਈ ਰੋਲਾ ਨਹੀਂ ਹੈਗਾ ਵੀ ਆਪਾਂ ਕਹੀਏ ਵੀ ਸਾਰੇ ਬੰਦੇ ਬੋਲੀ ਜਾ ਰਹੇ ਸੀ ਸਾਰਿਆਂ ਦੀ ਭਾਵਨਾ ਇਹ ਹੈ ਵੀ ਜ਼ਮੀਨ ਬਚਾਉਣੀ ਹੈ ਪਰ ਜਦੋਂ ਆਪਾਂ ਵੱਖੋ ਵੱਖਰੇ ਬੋਲਦੇ ਆ ਕਿਸੇ ਦੇ ਮੂੰਹ ਚੋਂ ਕੁਝ ਨਿਕਲ ਗਿਆ ਕੋਈ ਗੱਲਬਾਤ ਪੱਲੇ ਨਹੀਂ ਪੈਂਦੀ ਹੈਗੀ ਤਾਂ ਕਿਹਾ ਸੀ ਵੀ ਕਮੇਟੀ ਬਣਾ ਕੇ ਜਿੱਥੇ ਪ੍ਰਸ਼ਾਸਨ ਬੁਲਾਉਂਦਾ ਜਾਓ ਕਿਉਂ ਨਹੀਂ ਜਾਂਦੇ ਹੈਗੇ ਆਪਾਂ ਆਪਣੇ ਕੋਲ ਜਵਾਬ ਨਹੀਂ ਉਹਨਾਂ ਦੀ ਗੱਲਾਂ ਦਾ ਬਿਲਕੁਲ ਹੈਗੇ ਆ ਜੇ ਆਪਾਂ ਗੱਲਬਾਤ ਤੋਂ ਭੱਜਾਂਗੇ ਤਾਂ ਤਾਂ ਸਿੱਧਾ ਹੀ ਹੋ ਗਿਆ ਵੀ ਅਸੀਂ ਤਾਂ ਫੈਕਟਰੀ ਨਹੀਂ ਲੱਗਣ ਦੇਣੀ ਜੀ ਇੱਥੇ ਆਓ ਜੀ ਮੰਨ ਉਹ ਐਸਚੋ ਐਸਚੋ ਵੀ ਕਿੰਨੀ ਵਧੀਆ ਗੱਲ ਹੋਈ ਐ ਨਹੀਂ ਹੋਈ ਨਾ ਜੇ ਉੱਥੇ ਆਪਣੇ 10 ਬੰਦੇ ਬਗ ਜਾਣਾ ਆਪਣਾ ਸਿਰਫਾ ਇੱਕੇ ਗੱਲ ਹੋਵੇ ਵੀ ਅਸੀਂ ਫੈਕਟਰੀ ਨਹੀਂ ਲੱਗਣ ਦੇਣੀ ਕੋਈ ਹੋਰ ਸਾਡੇ ਪਿੰਡ ਦੀ ਸੁੱਖ ਸਹੂਲਤ ਵਾਸਤੇ ਕੋਈ ਹਸਪੀਟਲ ਬਣਾ ਲਓ ਕੋਈ ਕਾਲਜ ਬਣਾ ਲਓ ਸਟੇਡੀਅਮ ਬਣਾ ਲਓ ਬਣਾ ਲਓ ਅਸੀਂ ਨਹੀਂ ਰੁਕਦੇ ਅਗੇ ਪਰ ਜੇ ਐ ਕਾਰਪਟ ਘਰਾਣਿਆਂ ਨੂੰ ਤੁਸੀਂ ਜ਼ਮੀਨ ਦਿਓਗੇ ਅਸੀਂ ਨਹੀਂ ਦਿੰਦੇ ਅੱਜ ਤੁਸੀਂ ਪੰਚਾਇਤੀ ਜ਼ਮੀਨ ਰੋਕ ਰਹੇ ਹੋ ਜਿਹੜੇ ਨਾਲ ਲੱਗਦੇ ਮਜ਼ਦੂਰ ਭਰਾਵਾਂ ਦੀ ਜ਼ਮੀਨ ਹੈ ਇਹ ਆਪਾਂ ਨੂੰ ਐਂ ਲੱਗਦਾ ਵੀ 30 ਕਿੱਲੇ 'ਚ ਫੈਕਟਰੀ ਲਾ ਰਹੇ ਨੇ ਇਕੱਲੇ 30 ਕਿੱਲੇ ਸਰਨਾ ਨਹੀਂ ਇਹ ਤੇ ਘਰਾ ਪਾ ਰਹੇ ਨੇ ਜਿਹੜੇ ਸਾਡੇ ਮਜ਼ਦੂਰ ਸਾਥੀ ਨੇ ਉਹਨਾਂ 'ਚ ਵੀ ਵਿਚਾਰ ਚਾਣਨਗੇ ਕਿ ਅਸਟਾ ਇਕੱਲੇ ਜੱਟਾਂ ਵਾਲੀ ਜ਼ਮੀਨ ਰੋਕ ਰਹੇ ਆ ਪਰ ਕੱਲ ਨੂੰ ਜਦੋਂ ਫੈਕਟਰੀ ਦਾ ਜਨਕ ਘੇਰਾ ਵੱਡਾ ਕਰਨਗੇ ਫਿਰ ਉਹ ਮਜ਼ਦੂਰਾਂ ਦੀ ਜ਼ਮੀਨ 'ਚ ਵੀ ਪੜਨਗੇ ਆਪਾਂ ਨੂੰ ਤਾਂ ਐਂ ਲੱਗੂਗਾ ਵੀ ਉਸ ਟਾਈਮ ਮਜ਼ਦੂਰ ਸਾਡੇ ਨਾਲ ਨਹੀਂ ਖੜੇ ਹੁਣ ਆਪਾਂ ਨਹੀਂ ਖੜਦੇ ਹੈਗੇ ਉਹਨਾਂ ਦੀ ਜ਼ਮੀਨ ਵੀ ਖੜਾ ਲੈਣੀ ਹੈ ਫਿਰ ਉਸ ਤੋਂ ਬਾਅਦ ਆ ਜਿਹੜੀ ਤੁਹਾਡੀ ਨਿੱਜੀ ਜ਼ਮੀਨ ਹੈ ਫੇਰ ਉਸ ਤੋਂ ਬੰਦਣਗੇ ਜੀ ਜਿੱਦੇ ਦੋ ਕਿੱਲੇ ਲੈ ਲੈ ਚਾਰ ਕਿੱਲੇ ਲੈ ਲੈ ਕਿਸਾਨੀ ਦੇ ਆਪਾਂ ਟੁੱਟੇ ਹੋਏ ਆ ਉਹਨਾਂ ਕੋ ਰੁਪਏ ਵਾਧੂ ਨੇ ਉਹ ਕਰੋੜ ਰੁਪਏ ਕਿੱਲੇ ਦੇ ਦੇਣਗੇ 2 ਕਰੋੜ ਵੀ ਦੇਣਗੇ ਪਾਣੀ ਇੰਨਾ ਗੰਦਲਾ ਕਰ ਦੇਣਗੇ ਮਜਬੂਰ ਕਰ ਦੇਣਗੇ ਜ਼ਮੀਨ ਵੇਚਣ ਦੇ ਉਹ ਚੱਲੂਗਾ ਸਿਸਟਮ ਫਿਰ ਇਸ ਕਰਕੇ ਇੱਕ ਤਾਂ ਜਿਹੜੀ ਇਹ ਲੜਾਈ ਹੈ ਇਹ ਇਕੱਲੇ ਊਰੇ ਤਕਸੀਮਤ ਨਾ ਰਹੇ ਵੀ ਜਿਹੜੇ ਪਰਿਵਾਰ ਇਹਨੂੰ ਬੀਜਦੇ ਨੇ ਇਹ ਲੜਾਈ ਇਕੱਲੇ ਮਕੋੜ ਸਾਹਿਬ ਤੱਕਸੀਮਤ ਨਾ ਰਹੇ ਇਹ ਲੜਾਈ ਦਾ ਘੇਰਾ ਵੱਡਾ ਕਰੋ ਕਿਉਂਕਿ ਕੱਲ ਨੂੰ ਜੇ ਫੈਕਟਰੀ ਲੱਗਦੀ ਐ ਜਿਹੜਾ ਉਹ ਜ਼ਹਿਰੀਲਾ ਪਾਣੀ ਐ ਜ਼ਹਿਰੀਲਾ ਧੂੰਆਂ ਉਹ ਨਾਲ ਲੱਗਦੇ ਸਾਰੇ ਪਿੰਡਾਂ ਨੂੰ ਮੰਜੂਗਾ ਜ਼ਮੀਨ ਤਾਂ ਜਾਊਗੀ ਜਾਊਗੀ ਪਹਿਲਾਂ ਹੀ ਆਪਣੇ ਦਾ ਕੈਂਸਰ ਵਰਗੀਆਂ ਕਾਲੇ ਪੀਲੇ ਵਰਗੀਆਂ ਬਿਮਾਰੀਆਂ ਇੰਨੀਆਂ ਜ਼ਿਆਦਾ ਨੇ ਕਿ ਹਰੇਕ ਘਰ ਚ ਮਰੀਜ਼ ਪਿਆ ਜਦੋਂ ਇਹਨਾਂ ਨੇ ਵਲਕੇ ਇਹ ਸਿਸਟਮ ਉਰੇ ਲਾਤਾ ਫਿਰ ਤਾਂ ਉਰੇ ਹਾੜੀ ਆ ਜਾਊਗਾ ਕਹਿਣ ਨੂੰ ਐ ਵੀ ਕਹਿ ਦੇਣਗੇ ਵੀ ਅਸਰ ਪਾਈਪਲਾਈਨ ਪਾ ਕੇ ਘੱਗਰ ਚ ਗੇਰਾਂਗੇ ਪਾਣੀ ਦਾ ਜਿਹੜਾ ਬੇਸਟੂ ਪਾਣੀ ਐ ਪਰ ਜਿਹੜਾ ਘੱਗਰ ਚ ਪਾਣੀ ਗੇਰਨਗੇ ਉਹ ਕਿੱਥੇ ਆਊਗਾ ਉਹ ਵੀ ਜ਼ਮੀਨ ਚ ਹੀ ਆਊਗਾ ਨਾ ਗੱਲ ਤਾਂ ਉਹ ਪਾਣੀ ਦੀ ਹੈ ਜਿਹੜੇ ਪਾਣੀ ਦੀ ਇਸ ਕਰਕੇ ਆਪਾਂ ਨੂੰ ਗੱਲਬਾਤ ਤੋਂ ਭੱਜਣਾ ਨਹੀਂ ਚਾਹੀਦਾ ਤੇ ਨਾਲ ਹੀ ਜਿਹੜਾ ਸਰਪੰਚ ਹੈ ਕਹੀਂ ਵੰਨ ਨੂੰ ਇਹ ਲੱਗੀ ਜਾਂਦਾ ਹੋਣਾ ਸਰਪੰਚ ਤੇ ਗੁੱਸਾ ਆ ਹੀ ਜਾਂਦਾ ਹੋਣਾ ਵੀ ਆ ਸਰਪੰਚ ਦਾ ਯਾਰ ਗਲਤ ਕਰਵਾ ਰਿਹਾ ਮੈਂ ਗਰੰਟੀ ਕਰਦਾ ਤੁਹਾਡੇ ਜੋ ਜਿਹੜਾ ਮਰਜੀ ਸਰਪੰਚ ਬਣ ਜੇ ਜਿਹੜਾ ਸਰਪੰਚ ਉਹ ਨੀਤੀ ਲਾਗੂ ਕਰ ਰਿਹਾ ਤੁਹਾਨੂੰ ਵੀ ਉਹ ਕਰਨੀ ਪਊਗੀ ਕਿਉਂਕਿ ਸਰਪੰਚ ਦਾ ਜੀ ਨਹੀਂ ਕਰਦਾ ਇਹ ਇਹ ਨੀਤੀਆਂ ਉੱਪਰੋਂ ਆਉਂਦੀਆਂ ਨਹੀਂ ਇਹ ਭਗਵਾਨ ਦਮੰਦ ਦੇ ਵਸ ਦੀ ਗੱਲ ਨਹੀਂ ਇਹ ਸਰਪੰਚ ਦੇ ਵਸ ਦੀ ਗੱਲ ਨਹੀਂ ਹੈਗੀ ਪਾਲ ਜਦੋਂ ਸਰਕਾਰ ਦਾ ਡੰਡਾ ਹੁੰਦਾ ਉਹਨਾਂ ਦੀ ਮਜਬੂਰੀ ਬਣ ਜਾਂਦੀ ਹੈ ਤੁਸੀਂ ਆਜ਼ਾਦ ਹੋ ਤਾਂ ਹੀ ਸਾਡੀ ਜਥੇਵੰਦੀ ਕਹਿੰਦੀ ਹੈ ਵੀ ਇਹ ਵੋਟਾਂ ਵਟਾਂ ਦੇ ਪਾਸੇ ਕੁਝ ਨਹੀਂ ਪਿਆ ਵੋਟਾਂ ਦਾ ਸਿਰਫ ਸਰਕਾਰ ਆਪਣੇ ਪੱਖ 'ਚ ਫੈਸਲੇ ਕਰਨ ਵਾਲਾ ਵਾਸਤੇ ਬੰਦੇ ਚੁਣਦੀ ਹੈ ਵੀ ਹਾਂ ਸਾਡੇ ਪੱਖ 'ਚ ਫੈਸਲਾ ਕਰਨਾ ਕਿਉਂਕਿ ਸਰਪੰਚ ਦੀ ਮਜਬੂਰੀ ਆ ਅੱਜ ਉਹ ਇੱਕ ਤਰ੍ਹਾਂ ਦਾ ਸਰਕਾਰੀ ਮੁਲਾਜ਼ਮ ਹੈ ਜੇ ਉਹ ਸਰਕਾਰ ਤੋਂ ਉਲਟ ਚੱਲੂਗਾ ਡੀਸੀ ਜਦੋਂ ਮਰਜ਼ੀ ਉਹਨੂੰ ਸਸਪੈਂਡ ਕਰ ਸਕਦਾ ਹੈ ਉਹਦੀ ਮਜਬੂਰੀ ਹੈ ਆ ਆਪਣੇ ਜੋ ਜਿਹੜਾ ਮਰਜ਼ੀ ਸਰਪੰਚ ਬਣ ਜੇ ਉਹ ਵੀ ਉਹੀ ਨੀਤੀ ਲਾਗੂ ਕਰੂਗਾ ਸਰਪੰਚ ਦੇ ਕੋਈ દોਸ਼ ਨਹੀਂ ਹੈ ਗਿਆ ਪਰ ਇਹ ਦੋਸ਼ ਜਿਹੜੀ ਨੀਤੀ ਆ ਰਹੀ ਆਪਣਾ ਸਿਰਫ ਵਿਰੋਧ ਉਹ ਨੀਤੀ ਦਾ ਹੈ ਜਿਹੜੀ ਸਾਡੇ ਪਿੰਡ 'ਚ ਫੈਕਟਰੀ ਲੱਗਣ ਜਾ ਰਹੀ ਹੈ ਫੈਕਟਰੀ ਦਾ ਬਿਲਕੁਲ ਵਿਰੋਧ ਕਰੋ ਜੇ ਉਧਰੋਂ ਆਂਦੇ ਨੇ ਗੱਲਬਾਤ ਕਰਨ ਲਈ ਉਰੇ ਗੱਲਬਾਤ ਦਾ ਮਾਹੌਲ ਨਹੀਂ ਹੈ ਗਿਆ ਤੁਹਾਨੂੰ ਪਹਿਲਾਂ ਲੱਗੇ ਸੀ ਯਾਰ ਤਾਂ ਉਹੀ ਮਰੀ ਜਾਂਦੇ ਮਾਹੌਲ ਵਧੀਆ ਹੈ ਹੁਣ ਸਿਰਫ ਐਸ ਐਚਓ ਆਇਆ ਉਰੇ ਪੂਰਾ ਕੰਮ ਰੋਲੀ ਪੈ ਗਈ ਕੋਈ ਕੁਝ ਕਹੀ ਜਾਵੇ ਕੋਈ ਕੁਝ ਕਹੀ ਜਾਵੇ ਨਾ ਜੀ ਅਸੀਂ ਨਹੀਂ ਗੱਲਬਾਤ ਚਾਹੁੰਦੇ ਹੈਗੇ ਐਂ ਗੱਲ ਨਹੀਂ ਬਣਦੀ ਕੱਲ ਆਪਾਂ ਨੂੰ ਸਿਆਣੇ ਬਣ ਕੇ ਲੜਨੀ ਪੈਣੀ ਹੈ ਲੜਾਈ ਠੀਕ ਹੈ ਲੜਾਕੂਪਨ ਵੀ ਆਪਣੇ ਚ ਹੋਣਾ ਚਾਹੀਦਾ ਹੈ ਨਾਲ ਹੀ ਜਿੱਡੀ ਵੱਡੀ ਇਸ ਤੇ ਆਪਣਾ ਜੋਰ ਲੱਗਣਾ ਹੈ ਇਹ ਫੈਕਟਰੀ ਨੂੰ ਰੋਕਣ ਵਾਸਤੇ ਜਿੰਨੀ ਤੀ ਨਹੀਂ ਹੈਗੀ ਉਹਨੇ ਇਹ ਨਾ ਹੋਵੇ ਵੀ ਇਹ ਪਰਿਵਾਰਾਂ ਦਾ ਕਿਸੇ ਹੰਤ ਰਹਿ ਜੇ ਪਿੰਡ ਦੇ ਹਰੇਕ ਘਰ ਚ ਸਨੇਹਾ ਲੱਗੇ ਠੀਕ ਹੈ ਸਵਾਲ ਬੇਸ਼ੱਕ ਆਉਣਗੇ ਵੀ ਇਹ ਤਾਂ ਫਲਾਣੇ ਬੀਜਦੇ ਨੇ ਯਾਰ ਖਰਚਾ ਵੀ ਉਹੀ ਕਰਨ ਨਹੀਂ ਇਹ ਗਲਤ ਹੈ ਜਦੋਂ ਤੱਕ ਸਾਰੇ ਪਿੰਡ ਦਾ ਹਿੱਸਾ ਨਹੀਂ ਪੈਂਦਾ ਚਾਹੇ ਉਹ ਫੰਡ ਹੈ ਹਰੇਕ ਘਰ ਚ ਸੁਨੇਹਾ ਲੱਗੇ ਜੇ ਉਧਰੋਂ ਗੱਲ ਆਂਦੀ ਏ ਵੀ ਯਾਰ ਤੁਸੀਂ ਵੀ ਤੁਸੀਂ ਤਾਂ ਵਿਰੋਧ ਤਾਂ ਕਰ ਰਹੇ ਹੋ ਤੁਸੀਂ ਜ਼ਮੀਨ ਵੇਚਦੇ ਹੋ ਉਹਨਾਂ ਨੂੰ ਕਹੋ ਅਸੀਂ ਜਿਹੜਾ ਬੈਲੀ ਹੂਈ ਆ ਬਾਈ ਇਹਦਾ ਠਿੱਕੇ ਤੇ ਕੋਈ ਵੀ ਨਹੀਂ ਜਾ ਸਕਦਾ ਪਰ ਗੱਲ ਜ਼ਮੀਨਾਂ ਤੇ ਹਮਲਾ ਰੋਕਣਾ ਹੈ ਜਦੋਂ ਆਪਾਂ ਖੇਤੀ ਕਾਲੇ ਕਾਨੂੰਨ ਵਾਪਸ ਕਰਵਾਏ ਨੇ ਜ਼ਮੀਨਾਂ ਤਾਂ ਕੱਲੇ ਕਿਸਾਨਾਂ ਦੀਆਂ ਜਾਂਦੀਆਂ ਸੀ ਮਜ਼ਦੂਰ ਕਿਉਂ ਬੱਗੇ ਫਿਰ ਮਲਾਜ਼ਮ ਕਿਉਂ ਬੱਗੇ ਵਿਦਿਆਰਥੀ ਕਿਉਂ ਬੱਗੇ ਜਦੋਂ ਮਜ਼ਦੂਰਾਂ ਨੂੰ ਵੀ ਲੱਗਿਆ ਵੀ ਜੇ ਜ਼ਮੀਨਾਂ ਜਾਣ ਗਈਆਂ ਸਾਡਾ ਰੁਜ਼ਗਾਰ ਜਾਊਗਾ ਟਰਾਂਸਪੋਰਟਰਾਂ ਲੱਗਣ ਲੱਗੇ ਵੀ ਮੰਡੀਆਂ ਨਾ ਰਹੀਆਂ ਸਾਡੀਆਂ ਗੱਡੀਆਂ ਕਿੱਥੇ ਟੋਆ ਟੋਈ ਕਰਨੀਆਂ ਵੰਡੀਆਂ ਚੋਂ ਐਂਜਮਲ ਕੇ ਜੇ ਐਮਐਸਪੀ ਨਾ ਰਹੀ ਜੀਰੀ ਕਣਕ ਤੇ ਜਿਹੜਾ ਜਿਹੜਾ ਸਸਤਾ ਫਰੀ ਨਾਜ ਮਿਲਦਾ ਉਸ ਮਜ਼ਦੂਰਾਂ ਲੱਗੇ ਸਾਨੂੰ ਨਹੀਂ ਮਿਲਣਾ ਹੈਗਾ ਇਹ ਗੱਲ ਚੱਲੂਗੀ ਫਿਰ ਤਾਂ ਉਹ ਜਨਨਿਕ ਜੇ ਮੋਦੀ ਸਰਕਾਰ ਨੇ ਕਾਨੂੰਨ ਬਸ ਤਾਂ ਹੀ ਰਹੇ ਸੀ ਵੀ ਇਹ ਸਾਰੇ ਲੋਕ ਇਕੱਠੇ ਹੋਗੇ ਤੁਹਾਨੂੰ ਵੀ ਪਿੰਡ ਚ ਇਕੱਲੇ ਇਕੱਲੇ ਘਰ ਚ ਜਾਣਾ ਪਊਗਾ ਚਾਹੇ ਬੇਸ਼ੱਕ ਆਪ ਨੂੰ ਵੀ ਮੇਰੀ ਸੁਣ ਨਾਲ ਬਣਦੀ ਨਹੀਂ ਮੇਰਾ ਤਾਂ ਫਲਾਣਾ ਰੋਲਾ ਐ ਟਮ ਘਾਣਾ ਰੋਲਾ ਇਹ ਤਾਂ ਰੋਲੇ ਆਪਣੇ ਚੱਲਦੇ ਰਹਣੇ ਨੇ ਇਹ ਨਿੱਜੀ ਮਤਭੇਦ ਤਾਂ ਰਹਿਣਗੇ ਪਰ ਜਿਸ ਹਮਲੇ ਨੂੰ ਬਚਾਣਾ ਹੈ ਅੱਜ ਕੱਲੇ ਪਿੰਡ ਦੇ 25 ਕਿੱਲੇ ਨੂੰ ਨਾ ਦੇਖੋ ਇਹਨਾਂ ਨੇ ਪੂਰੀਆਂ ਜ਼ਮੀਨਾਂ ਹੜਪਣੀਆਂ ਨੇ ਜਨੀਆਂ ਦਾ ਇੱਕ ਟੈਲਰ ਹੈ ਵੀ ਸਿਰਫ ਜ਼ਮੀਨ ਤੇ ਪੰਜਾ ਇਹਨਾਂ ਨੇ ਰੱਖਿਆ ਸਾਰੀਆਂ ਜ਼ਮੀਨਾਂ ਹੀ ਹੜਪਣਗੇ ਕਿਸੇ ਬੰਦੇ ਦਾ ਆਪਾਂ ਨੇ ਵਿਰੋਧ ਨਹੀਂ ਕਰਨਾ ਨਾ ਸਰਪੰਚ ਦਾ ਕੰਮ ਹੈਗਾ ਨਾ ਪਿੰਡ ਦੀ ਪੰਚਾਇਤ ਦਾ ਕੰਮ ਹੈਗਾ ਉਹਨਾਂ ਨੂੰ ਕਹੋ ਬਲਕੇ ਸਰਪੰਚ ਸਾਹਿਬ ਨੂੰ ਬੋ ਸਰਪੰਚ ਸਾਹਿਬ ਆਸੀਂ ਤਾਂ ਤੈਨੂੰ ਇਸ ਗੱਲ ਨੂੰ ਵਿਚਾਰ ਰਹੇ ਆਂ ਕਿਉਂਕਿ ਇਤਿਹਾਸ ਦੇ ਵਿੱਚ ਨਹੀਂ ਕੱਲ ਨੂੰ ਇਹ ਗੱਲਾਂ ਚੱਲਣਗੇ ਫਰਾਨੇ ਸਰਪੰਚ ਦੇ ਸਮੇਂ ਪਿੰਡ ਦੀ ਜ਼ਮੀਨ ਸਰਕਾਰ ਨੇ ਐਕਵਾਇਰ ਕਰਕੇ ਫੈਕਟਰੀਆਂ ਨੂੰ ਦਿੱਤੀ। ਵੀ ਅਸੀਂ ਤੈਨੂੰ ਵਿਚਾਰ ਰਹੇ ਹਾਂ ਕਿਉਂਕਿ ਕੱਲ ਨੂੰ ਇਹ ਗੱਲ ਹੋਵੇ ਵੀ ਫਰਾਨਾ ਸਰਪੰਚ ਸੀ ਪਿੰਡ ਦੇ ਲੋਕਾਂ ਨੇ ਜ਼ਮੀਨ ਨਹੀਂ ਜਾਣ ਦਿੱਤੀ ਹੈਗੀ। ਠੀਕ ਹੈ ਸਰਪੰਚ ਦੀ ਮਜਬੂਰੀ ਸਿੱਧਾ ਆਪਣੀ ਹਮਾਇਤ 'ਚ ਨਹੀਂ ਆ ਸਕਦਾ ਹੈਗੀ ਉਹਦੀ ਮਜਬੂਰੀ ਹੈ। ਪਰ ਸਰਪੰਚ ਤਰੀਕੇ ਨਾਲ ਆਪਣੀ ਸਪੋਰਟ ਵੀ ਕਰ ਸਕਦਾ ਹੈ। ਕੋਈ ਬੇਗਾਨਾ ਨਹੀਂ ਸਰਪੰਚ ਆਪਨੇ ਪਰਿਵਾਰਾਂ 'ਚੋਂ ਹੈ ਕਿਸਾਨਾਂ 'ਚੋਂ ਜਮੀਦਾਰਾਂ 'ਚੋਂ ਹੀ ਹੋਣਾ। ਮਜ਼ਦੂਰਾਂ ਚੋਂ ਹੋਣਾ ਹੈ ਤਾਂ ਆਪਣੇ ਪਰਿਵਾਰਾਂ ਚੋਂ ਹੀ ਹੈ ਕੋਈ ਐ ਤਾਂ ਹੈ ਨਹੀਂ ਵੀ ਅੰਬਾਨੀ ਅੜਾਨੀ ਚੋਂ ਇਹੋ ਉਹ ਵੀ ਮਲਕੇ ਹੌਲੀ-ਹੌਲੀ ਜਦੋਂ ਥੋੜੀ ਲੜਾਈ ਦੀ ਸੇਧ ਸਹੀ ਹੋਈ ਉਹ ਵੀ ਤੁਹਾਡੇ ਨਾਲ ਜੁੜੂਗਾ ਚਾਹੇ ਸਾਹਮਣੇ ਨਾ ਆਪੇ ਪਰ ਉਹ ਨਾਲ ਖੜੂਗਾ ਇਸ ਕਰਕੇ ਸਾਥੀਓ ਐਸਡੀਐਮ ਸਾਹਿਬ ਜੇ ਬੁਲਾਉਂਦਾ ਤੁਹਾਨੂੰ ਗੱਲਬਾਤ ਕਰਕੇ ਆਣੀ ਚਾਹੀਦੀ ਹੈ ਵੀ ਸਾਡੇ ਪਿੰਡ ਦਾ ਸਪਸ਼ਟ ਫੈਸਲਾ ਹੈ ਅਸੀਂ ਇਹ ਕੈਂਸਲ ਵਾਲੀ ਫੈਕਟਰੀ ਨਹੀਂ ਲੱਗਣ ਦਿੰਦੇ ਹੈਗੇ ਰਹੀ ਗੱਲ ਤੁਸੀਂ ਜ਼ਮੀਨ ਅਕਵਾਇਰ ਕਰਨੀ ਹੈ ਕੋਈ ਲੋਕਾਂ ਦੀ ਸਹੂਲਤ ਵਾਸਤੇ ਹਸਪਤਾਲ ਬਣਾਣਾ ਹੈ, ਕਾਲਜ ਬਣਾਣਾ ਹੈ, ਮੁੰਡਿਆਂ ਲਈ ਸਟੇਡੀਅਮ ਬਣਾਣਾ ਹੈ, 25 ਛੱਡ ਚਾਹੇ 50 ਲੈ ਲਓ ਅਸੀਂ ਕੋਈ ਨਹੀਂ ਰੋਕਾਂਗੇ। ਪਹਿਲਾਂ ਆਪਣੇ ਦਿੱਤੀਆਂ ਨੇ ਜ਼ਮੀਨਾਂ ਬਾਈ। ਦਿੱਤੇ ਚਾਹੇ ਆਪਣੇ ਸਰਕਾਰੀ ਸਕੂਲ ਬਣੇ ਨੇ ਪਿੰਡ 'ਚ, ਹਸਪਤਾਲ ਬਣੇ ਨੇ, ਸਟੇਡੀਅਮ ਬਣੇ ਨੇ ਉਹ ਪਿੰਡ ਦੀਆਂ ਜ਼ਮੀਨਾਂ ਸੀ। ਪਹਿਲਾਂ ਜ਼ਮੀਨਾਂ ਦੇਈਆਂ ਹੀ ਨੇ। ਪਰ ਇਹਨਾਂ ਫੈਕਟਰੀਆਂ ਮਾਲਕਾਂ ਨੂੰ ਫੜੀ ਤੇ ਜ਼ਮੀਨਾਂ ਸਮਾਣੀਆਂ ਤੇ ਪਾਰਟੀਆਂ ਉਹਨਾਂ 'ਚ ਵੋਟਾਂ ਦੇ ਟਾਈਮ 5-400 ਫੰਡ ਲੈ ਲੈਂਦੀਆਂ, 5-400 ਕਰੋੜ ਰੁਪਏ ਦਾ ਫੰਡ ਲੈ ਲੈਂਦੀਆਂ ਨੇ। ਜ਼ਮੀਨਾਂ ਕਿਧੀਆਂ ਗਈਆਂ ਸਰਕਾਰ ਲੋਕਾਂ ਤੇ ਸਾਡੇ ਦਾ ਭਰਾਵੋ ਸਲਾਹ ਇਹੀ ਹੈ ਦੇਖੋ ਜੇ ਸਾਡੀ ਜਿੱਥੇ ਬੰਦੀ ਦੇ ਤਰੀਕੇ ਨਾਲ ਸਾਡਾ ਦਾ ਤਰੀਕਾ ਇਹੀ ਹੈ ਅਸੀਂ ਗੱਲਬਾਤ ਤੋਂ ਕਦੇ ਨਹੀਂ ਭੱਜਦੇ ਹੁੰਦੇ ਤੁਸੀਂ ਹੁਣ ਵੀ ਗੱਲ ਕਰੋ ਪ੍ਰਸ਼ਾਸਨ ਨਾਲ ਚਾਹੇ 10 ਬੰਦੇ ਮਕੋੜ ਸਾਹਿਬ ਦੇ ਲੈ ਲਓ ਦੋ ਦੋ ਬੰਦੇ ਜਿਵੇਂ ਖੋਖਰ ਹੈ ਮਨਿਆਣਾ ਹੈ ਹੁਲਦਾ ਉਹਨਾਂ ਦੇ ਲੈ ਲਓ ਦੋ ਦੋ ਬੰਦੇ ਪ੍ਰਸ਼ਾਸਨ ਨਾਲ ਗੱਲਬਾਤ ਕਰਕੇ ਜਰੂਰ ਆਓ ਤਾਂ ਕਿ ਜਦੋਂ ਆਪਣਾ ਘੇਰਾ ਵੱਡਾ ਹੋਊਗਾ ਪ੍ਰਸ਼ਾਸਨ ਨੂੰ ਐ ਲੱਗੇ ਇਹ ਲੜਾਈ ਇਕੱਲੇ ਮਕੋੜ ਸਾਹਿਬ ਤੱਕ ਸੀਮਤ ਨਹੀਂ ਹੈਗੀ ਇਹ ਲੜਾਈ ਤਾਂ ਬਰਾਬਰ ਦੇ ਪਿੰਡ ਵੀ ਨਾਲ ਆ ਕੇ ਖੜਗੇ ਉਹਦੀ ਦਾਅਵ ਬੱਧ ਬਣੂਗੀ ਲੜਾਈ ਇਕੱਲੇ ਮਿਲ ਕੇ ਮਕੋੜ ਸਾਹ ਦੇ ਇੱਕ ਬਰਾਦਰੀ ਲੜਾਈ ਨਾ ਰਹੀ ਲੜਾਈ ਸਾਰੇ ਸਾਂਝੀ ਹੋਵੇ ਮਜ਼ਦੂਰਾਂ ਦੇ ਵੇੜੇ ਚ ਜਾ ਕੇ ਮਿੱਟੀਆਂ ਕਰਵਾਈਆਂ ਜਾਣਾ ਕਿ ਭਰਾਵੋ ਅੱਜ ਹਮਲਾ ਸਾਡੇ ਤੇ ਆ ਪੱਛਦੇ ਛੋਟੇ ਵਾਲੇ ਵੀ ਨਹੀਂ ਹੈਗੇ ਵੀ ਇਹ ਵੀ ਉਹਨਾਂ ਨੇ ਇੱਕ ਵੈਰ ਕਰਨੇ ਨਹੀਂ ਉਹਨਾਂ ਨੂੰ ਗੱਲਵਾ ਸਮਝਾਈ ਜਾਵੇ ਇਹ ਮਲਕਾ ਆਪਾਂ ਨੂੰ ਨਾਲ ਸਾਰੇ ਨੂੰ ਜੋੜਨਾ ਪਊਗਾ ਜਦੋਂ ਸਾਰੇ ਨਾਲ ਜੁੜਨਗੇ ਫਿਰ ਉਹਨਾਂ ਦੀ ਤਾਕਤ ਨਹੀਂ ਜੇ ਮਕੋੜ ਸਾਹ ਪਿੰਡ 90% ਵੀ ਇੱਕ ਪਾਸੇ ਖੜ ਜੇ ਸਰਕਾਰ ਦੀ ਤਾਕਤ ਨਹੀਂ ਹੈਗੀ ਵੀ ਉਹ ਜ਼ਮੀਨ ਚ ਪੈਰ ਪਾ ਜੀ ਜੇ ਆਪਾਂ ਐ ਮਿਲ ਕੇ ਇੱਕ ਦੂਜੇ ਦਾ ਟੁੱਟੇ ਰਹਾਂਗੇ ਇਹ ਵੀ ਨਾ ਸੋਚੋ ਵੀ ਪ੍ਰਸ਼ਾਸਨ ਦਾ 11 ਵਜੇ ਆਊਗਾ ਨਿਸ਼ਾਨਦੇਹੀ ਕਰਨਾ ਉਹ ਤਾਂ 12 ਵਜੇ ਆਊਗਾ ਉਹ ਸਵੇਰੇ 5 ਵਜੇ ਵੀ ਆ ਕੇ ਨਿਸ਼ਾਨਦੇਹੀ ਕਰਕੇ ਜਾ ਸਕਦੇ ਨੇ ਜਿਸ ਤਰ੍ਹਾਂ ਪੱਕਾ ਅੰਜ ਸੁੱਤੇ ਪਏ ਹੋਵਾਂਗੇ ਪੂਰੇ ਪੱਕਾ ਮੋਰਚਾ ਲੱਗੇ ਬੰਦੇ ਬੈਠਣ ਤੇ ਫੋਨ ਜਦ ਲੱਗਿਆ ਜੇ ਆਪਣੇ ਮੁਲਾਜ਼ਮ ਆ ਗਏ ਪਤਾ ਹੀ ਲੱਗੇ ਵੀ ਆ ਗਏ ਟਰਾਲੀਆਂ ਪਰ ਪਰ ਕੇ ਜਿਵੇਂ ਜੌਂਦ ਦੇ ਵਿੱਚ ਤੁਸੀਂ ਆਪਣਾ ਬਠਿੰਡਾ ਜ਼ਿਲ੍ਹੇ ਦੇ ਜੌਂਦ ਪਿੰਡ ਦੇ ਵਿੱਚ 890 ਕਿੱਲਾ ਸਰਕਾਰ ਜਾਨੀ ਕਿ ਉਹਨੂੰ ਅਕਵਾਇਰ ਕਰਕੇ ਵੱਡੇ ਜ਼ਗੀਰਦਾਰਾਂ ਨੂੰ ਦੇਣਾ ਚਾਉਂਦੀ ਸੀ ਪਰ ਲੋਕ ਲੜੇ ਨੇ ਪੂਰੇ ਪਰ ਉਹ ਲੜੇ ਇਸ ਤਰ੍ਹਾਂ ਨੇ ਵੀ ਮਰ ਜਾਗੇ ਚਾਹੇ ਸਾਡੀਆਂ ਵੀ ਜ਼ਮੀਨ ਦੀ ਨਿਸ਼ਾਨਦੇਹੀ ਕਰ ਲੋ ਸਾਡੀਆਂ ਲਾਸ਼ਾਂ ਉੱਪਰ ਦੀ ਟੱਪ ਕੇ ਨਿਸ਼ਾਨਦੇਹੀ ਕਰਨੀ ਪਊਗੀ ਪ੍ਰਸ਼ਾਸਨ ਨੇ ਹੱਥ ਤੱਕ ਵੀ ਕਹਿਤਾ ਵੀ ਜ਼ਮੀਨਾਂ ਤੁਸੀਂ ਵਿੱਚੋਂ ਯਾਰ ਅਸੀਂ ਤੁਹਾਡੇ ਜ਼ਮੀਨਾਂ ਨਹੀਂ ਖੁੰਦੇ ਸਿਰਫ ਨਿਸ਼ਾਨਦੇਹੀ ਤਾਂ ਕਰ ਲੈਣ ਦਿਓ ਪਰ ਲੋਕ ਕਹਿੰਦੇ ਵੀ ਨਹੀਂ ਸਾਡੀਆਂ ਲਾਸ਼ਾਂ ਦੇ ਉੱਪਰ ਦੀ ਲੰਕਾ ਨਿਸ਼ਾਨਦੇਹੀ ਕਰ ਲੋ ਉਹ ਨਿਸ਼ਾਨਦੇਹੀ ਅਸੀਂ ਨਹੀਂ ਹੋਣ ਦਿਆਂਗੇ ਉਹ ਲੋਕ ਵਿੱਚ ਰਹਿਣੀ ਜ਼ਮੀਨਾਂ ਜ਼ਮੀਨਾਂ ਵਾਸਤੇ ਤਾਂ ਫੇਰ ਜ਼ੋਰ ਲੱਗਦਾ ਬਾਈ ਕਿਵੇਂ ਸਿਆਣੇ ਕਹਿੰਦੇ ਨੇ ਜ਼ਮੀਨਾਂ ਦਾ ਸਿਰ ਮੰਗਦਿਆਂ ਨੇ ਬਾਬਾ ਬੰਦਾ ਸਿੰਘ ਬਹਾਦਰ ਨੇ ਜ਼ਮੀਨਾਂ ਆਪਣੇ ਸੋਖੇ ਨਿਖੋ ਕਹਿੰਦੇ ਦਿੱਤੇ ਸੀ ਜ਼ਗੀਰਦਾਰਾਂ ਤੋਂ ਉਸ ਟਾਈਮ ਵੀ ਬਹੁਤ ਸਿਰ ਲੱਗੇ ਸੀ ਇਸ ਕੱਖੇ ਸਾਥਿਓ ਐਸ ਜ਼ਮੀਨ ਨੂੰ ਪੰਚਾਇਤੀ ਜ਼ਮੀਨ ਨਾ ਸਮਝੋ ਇਹ ਜ਼ਮੀਨ ਸਾਡੇ ਪਿੰਡ ਦੀ ਜ਼ਮੀਨ ਹੈ ਦੂਜੀ ਗੱਲ ਜਿਹੜੀ ਆਪਾਂ ਵੱਡੀ ਗੱਲ ਕਹਿੰਦੇ ਜਿਹੜੀ ਫੈਕਟਰੀ ਹੈ ਵੀ ਫੈਕਟਰੀ ਨਾਲ ਨੁਕਸਾਨ ਕਿੰਨਾ ਕਰਨਾ ਹੈ ਥਰੀ ਦੇ ਵਿੱਚ ਉਹ ਵੱਡੇ ਘਰਾਣਿਆਂ ਨੂੰ ਜ਼ਮੀਨ ਸਮਾਈ ਜਾ ਰਹੀ ਹੈ ਅੱਜ 25 ਕਿੱਲੇ ਦਿੱਤੇ ਨੇ ਕੱਲੋਂ ਉਹਨਾਂ ਨੇ ਇੱਕ ਵਾਰੀ ਜਿਹੜੇ ਪਿੰਡਾਂ ਚ ਵੱਧ ਜਮੀਨ ਹੈ ਜਿਵੇਂ ਮਕੋੜ ਸਾਹਿਬ ਹੈ ਮੰਡਵੀ ਹੈ ਚੰਦੂ ਹੈ ਪਹਿਲਾਂ ਉਹਨਾਂ ਨੇ ਹੱਥ ਉੱਥੇ ਪਾਣਾ ਹੈ ਜਿਹੜੇ ਪਿੰਡ ਚ ਹੈ ਹੀ ਦਸਵਾਰਾ ਕਿੱਲੇ ਨੇ ਉੱਥੇ ਨਹੀਂ ਵੜਦੇ ਇਹ ਹਾਲੇ ਜੇ ਉੱਥੇ ਵੜਨਗੇ ਜਿੱਥੇ ਵੱਡੇ ਟੱਕ ਨੇ ਤੇ ਸਾਥੀਓ ਮੇਰੀ ਫੇਰ ਬੇਨਤੀ ਹੈ ਕਮੇਟੀ ਬਣਾਓ ਕਮੇਟੀ ਬਣਾ ਕੇ ਉੱਥੇ ਤੁਸੀਂ ਗੱਲਬਾਤ ਲਈ ਜਾਓ ਤੁਸੀਂ ਮਕੋੜ ਸਾਹਿਬ ਤੋਂ 8-10 ਬੰਦੇ ਲੈ ਲਓ ਦੋ-ਦੋ ਬੰਦੇ ਇਹ ਨੇੜਲੇ ਪਿੰਡਾਂ ਦਾ ਵੀ ਜ਼ਰੂਰ ਨਾਲ ਲੈ ਕੇ ਜਾਇਆ ਜਾ ਉੱਥੇ ਗੱਲਬਾਤ ਕਰਕੇ ਉਹ ਦੋ ਟੁਕ ਗੱਲ ਕਹੋ ਵੀ ਅਸੀਂ ਫੈਕਟਰੀ ਦਾ ਲੱਗਣ ਦਿੰਦੇ ਨਹੀਂ ਦੇਖੋ ਤੁਸੀਂ ਠੀਕ ਹੈ ਗੱਲਬਾਤ ਲਈ ਬੁਲਾਇਆ ਅਸੀਂ ਗੱਲਬਾਤ ਲਈ ਆ ਗਏ ਫੇਰ ਬੁਲਾਓਗੇ ਅਸੀਂ ਫੇਰ ਵੀ ਆਣ ਨੂੰ ਤਿਆਰਾਂ ਕੋਈ ਸਾਨੂੰ ਉਹ ਨਹੀਂ ਹੈਗਾ ਗੱਲਬਾਤ ਅਸੀਂ ਨਹੀਂ ਪੱਜਦੇ ਪਰ ਸਾਡੇ ਦੋ ਟੁਕ ਇਹੀ ਲਫ਼ਜ਼ ਨੇ ਜਿਵੇਂ ਆਪਾਂ ਨੇ ਖੇਤੀ ਕਾਲੇ ਕਾਨੂੰਨਾਂ ਸਮੇਂ ਸਰਕਾਰ ਨੇ ਬੋਲਤ ਕਿਹਾ ਵੀ ਆਪਾਂ ਇਹਨਾਂ ਦੇ ਸਟੇਰ ਆ ਦਿੰਨੇ ਆ ਸਸਪੈਂਡ ਕਰ ਦਿੰਨੇ ਆ 2 ਸਾਲ ਲਈ 3 ਸਾਲ ਲਈ ਪਰ ਉੱਥੇ ਇੱਕੀ ਸੀ ਵੀ ਸਾਨੂੰ ਕਾਨੂੰਨ ਵਾਪਸ ਤੋਂ ਲਏ ਤੋਂ ਬਗੈਰ ਕੋਈ ਮਨਜ਼ੂਰ ਨਹੀਂ ਜੋ ਤੱਕ ਇਹ ਕਾਨੂੰਨ ਤੁਸੀਂ ਵਾਪਸ ਨਹੀਂ ਲੈਂਦੇ ਕਾਨੂੰਨ ਵਾਪਸ ਲੇ ਤੇ ਲੋਕ ਕਰਵਾ ਕੇ ਆਏ ਨੇ ਹੁਣ ਸਾਥਿਓ ਸਾਡੇ ਉਥੋਂ ਹਿਸਲਾ ਹੈ ਕਮੇਟੀ ਬਣਾਓ ਕਮੇਟੀ ਦਾ ਨਾਮ ਦਿਓ ਫਿਰ ਆਪਾਂ ਉੱਥੇ ਗੱਲਬਾਤ ਲਈ ਜਾਈਏ ਇਸ ਗੱਲ ਤੋਂ ਆਪਾਂ ਅੜਵਾਈ ਨਾ ਫੜੀਏ ਵੀ ਅਸੀਂ ਨਹੀਂ ਜਾਂਦੇ ਯੋ ਇੱਥੇ ਆਵੇ